ਕਿਸੇ ਵੀ ਇਲਾਕੇ ਦੀ ਆਮ ਜਨਤਾ ਜਿਹੜੀ ਬੋਲੀ ਬੋਲਦੀ ਹੈ, ਉਸ ਨੂੰ ਉਸ ਇਲਾਕੇ ਦੀ ਮਾਤ ਭਾਸ਼ਾ ਕਿਹਾ ਜਾਂਦਾ ਹੈ। ਇਹ ਉਹ ਬੋਲੀ ਹੁੰਦੀ ਹੈ ਜਿਸ ਨੂੰ ਬੱਚਾ ਆਪਣੀ ਮਾਂ ਤੋਂ ਦੁੱਧ ਨਾਲ ਪ੍ਰਾਪਤ ਕਰਦਾ ਹੈ। ਮਾਂ ਜਿੱਥੇ ਸਾਨੂੰ ਜਨਮ ਦਿੰਦੀ ਹੈ, ਉੱਥੇ ਸਾਨੂੰ ਆਪਣੇ ਭਾਵਾਂ ਅਤੇ ਵਿਚਾਰਾਂ ਨੂੰ ਪ੍ਰਗਟਾਉਣ ਵਾਲੀ ਬੋਲੀ ਵੀ ਦਿੰਦੀ ਹੈ। ਜੋ ਰਿਸ਼ਤਾ ਸਾਡਾ ਆਪਣੀ ਜਨਨੀ ਦੇ ਸਰੀਰ, ਖਾਣ ਅਤੇ ਜੀਵਨ ਜੋਤ ਨਾਲ ਹੈ, ਉਹ ਉਸ ਦੀ ਬੋਲੀ ਨਾਲ ਹੈ। ਇਸ ਕਰਕੇ ਇਸ ਨੂੰ ਵਿਸਾਰਨ ਅਤੇ ਇਸ ਦੀ ਮਹਾਨਤਾ ਨੂੰ ਅੱਖੋਂ ਉਹਲੇ ਕਰਨਾ ਕਪੂਤ ਅਖਾਉਣ ਦੇ ਸਮਾਨ ਹੈ। ਜਿਹੜੀ ਬੋਲੀ ਨੂੰ ਅਸੀਂ ਬਚਪਨ ਤੋਂ ਸਿੱਖਦੇ ਹਾਂ, ਉਸ ਨਾਲ ਸਾਡਾ ਪੱਕਾ, ਗੂੜ੍ਹਾ ਅਤੇ ਲੰਬਾ ਸੰਬੰਧ ਬਣ ਚੁੱਕਾ ਹੁੰਦਾ ਹੈ। ਉਹ ਆਪਣੇ ਜੀਵਨ ਦਾ ਇੱਕ ਹਿੱਸਾ ਬਣ ਜਾਂਦੀ ਹੈ। ਆਪਣੇ ਜੀਵਨ ਵਿੱਚ ਸਿੱਖੀਆਂ ਦੂਜੀਆਂ ਬੋਲੀਆਂ ਉੱਤੇ ਸਾਡਾ ਓਨਾ ਕਾਬੂ ਨਹੀਂ ਹੋ ਸਕਦਾ, ਜਿੰਨਾ ਕਿ ਜਨਮ ਤੋਂ ਸਿੱਖੀ ਮਾਂ ਬੋਲੀ ਉੱਪਰ। ਬੋਲੀ ਦੇ ਸ਼ਬਦਾਂ ਦੇ ਵੱਖੋ ਵੱਖਰੇ ਭਾਵ ਬਣ ਜਾਂਦੇ ਹਨ। ਜਿਸ ਬੋਲੀ ਦਾ ਸਾਡੇ ਨਾਲ ਮੁੱਢ ਤੋਂ ਸੰਬੰਧ ਹੁੰਦਾ ਹੈ, ਉਸਦੇ ਸ਼ਬਦਾਂ ਅਤੇ ਮੁਹਾਵਰਿਆਂ ਦੇ ਅਸੀਂ ਵੱਧ ਤੋਂ ਵੱਧ ਭਾਵ ਜਾਣਦੇ ਹਾਂ। ਅਸੀਂ ਸਿਰਫ ਆਪਣੀ ਮਾਤ ਬੋਲੀ ਵਿੱਚ ਸ਼ਬਦਾਂ ਅਤੇ ਮੁਹਾਵਰਿਆਂ ਨੂੰ ਆਪਣੇ ਭਾਵਾਂ ਅਤੇ ਵਿਚਾਰਾਂ ਅਨੁਸਾਰ ਵਰਤ ਸਕਦੇ ਹਾਂ। ਸੂਖਮ ਖਿਆਲ ਅਤੇ ਖਾਸ ਕਰਕੇ ਕਲਾਕਾਰਾਂ ਜਾਂ ਸਾਹਿਤਕਾਰ ਦੇ ਭਾਵ ਆਪਣੀ ਬੋਲੀ ਦੇ ਬਿਨਾਂ ਹੋਰ ਕਿਸੇ ਬੋਲੀ ਵਿੱਚ ਸਮਝੇ ਹੀ ਜਾ ਸਕਦੇ ਹਨ। ਦੂਜੀ ਬੋਲੀ ਵਿੱਚ ਮੌਲਿਕਤਾ ਅਸਲ ਅਰਥਾਂ ਵਿੱਚ ਆ ਹੀ ਨਹੀਂ ਸਕਦੀ, ਕਿਉਂਕਿ ਉਹ ਤਾਂ ਅਸਲ ਬੋਲੀ ਤੋਂ, ਜਿਸ ਵਿੱਚ ਖਿਆਲ ਸੋਚੇ ਜਾਂਦੇ ਹਨ, ਉਲਥਾਏ ਹੋਏ ਵਿਚਾਰ ਹੀ ਕਹੇ ਜਾ ਸਕਦੇ ਹਨ ਅਤੇ ਕਿਸੇ ਉਲਥੇ ਵਿੱਚ ਅਸਲ ਬੋਲੀ ਜਿੰਨੀ ਮੌਲਿਕਤਾ ਨਹੀਂ ਹੁੰਦੀ। ਆਪਣੀ ਬੋਲੀ ਸਿੱਖਣ ਲਈ ਦੂਜੀਆਂ ਬੋਲੀਆਂ ਵਾਂਗ ਵਧੇਰੇ ਮੱਥਾ ਪੱਚੀ ਨਹੀਂ ਕਰਨੀ ਪੈਂਦੀ ਅਤੇ ਨਾ ਹੀ ਦੂਜੀ ਬੋਲੀ ਦੇ ਵਿਆਕਰਨਕ ਨਿਯਮਾਂ ਨੂੰ ਘੋਟਾ ਲਾਹਣਾ ਪੈਂਦਾ ਹੈ। ਮਾਤ ਬੋਲੀ ਸਹਿਜ ਸੁਭਾਅ ਹੀ ਸਿੱਖੀ ਜਾ ਸਕਦੀ ਹੈ ਅਤੇ ਉਸਾਰ ਚਸ਼ਮੇ ਵਾਂਗ ਇਸ ਰਾਹੀਂ ਖਿਆਲ ਆਪ ਰੋਹ ਫੁੱਟ ਨਿਕਲਦੇ ਹਨ ਅਤੇ ਆਪਣੇ ਦਿਲੀ ਭਾਵਾਂ ਅਤੇ ਅੰਦਰਲੇ ਵਿਚਾਰਾਂ ਦਾ ਪ੍ਰਕਾਸ਼ ਆਪਣੀ ਮਾਤ ਭਾਸ਼ਾ ਤੋਂ ਬਗੈਰ ਹੋਰ ਕਿਸੇ ਬੋਲੀ ਵਿੱਚ ਠੀਕ ਤਰ੍ਹਾਂ ਨਹੀਂ ਹੋ ਸਕਦਾ। ਨਾ ਕਿਸੇ ਦੇਸ਼ ਦੇ ਰਸਮ ਰਿਵਾਜ, ਰਹਿਣੀ ਬਹਿਣੀ ਅਤੇ ਕੁਦਰਤੀ ਜੀਵਨ ਦਾ ਬਿਆਨ ਉਸ ਦੇਸ਼ ਦੀ ਭਾਸ਼ਾ ਤੋਂ ਬਗੈਰ ਕਿਸੇ ਹੋਰ ਭਾਸ਼ਾ ਵਿੱਚ ਸੂਤ ਬਹਿੰਦਾ ਹੈ। ਜਿਵੇਂ ਕਿਸੇ ਦੇਸ਼ ਦੇ ਵਿਸ਼ੇਸ਼ ਪੌਣ ਪਾਣੀ ਅਨੁਸਾਰ ਉਸ ਦੇਸ਼ ਦੀ ਬਨਸਪਤੀ ਉਪਜਦੀ ਹੈ, ਉਸ ਤਰ੍ਹਾਂ ਹੀ ਉੱਥੋਂ ਦੀ ਬੋਲੀ ਉਪਜਦੀ ਹੈ। ਇਹੋ ਜਿਹੀਆਂ ਆਵਾਜ਼ਾਂ ਕੁਦਰਤ ਉੱਥੋਂ ਦੇ ਵਸਨੀਕਾਂ ਦੀ ਜੀਭ ਅਤੇ ਗਲੇ ਵਿੱਚੋਂ ਕਢਵਾਉਂਦੀ ਹੈ। ਉਹੋ ਜਿਹੇ ਹੀ ਉੱਥੋਂ ਦੇ ਅੱਖਰ ਬਣਦੇ ਹਨ, ਜਿਨ੍ਹਾਂ ਦੇ ਸ਼ਬਦ ਅਤੇ ਵਾਕ ਬਣਾਏ ਜਾਂਦੇ ਹਨ। ਦੂਜੇ ਦੇਸ਼ਾਂ ਦੇ ਵਸਨੀਕਾਂ ਲਈ ਉੱਥੋਂ ਦੇ ਲਹਿਜੇ ਅਤੇ ਆਵਾਜ਼ ਨੂੰ ਫੜਨਾ ਔਖਾ ਹੁੰਦਾ ਹੈ ਅਤੇ ਉੱਥੋਂ ਦੇ ਆਦਮੀ ਹੋਰ ਦੇਸ਼ਾਂ ਦੇ ਲਹਿਜੇ ਅਤੇ ਆਵਾਜ਼ ਨੂੰ ਨਹੀਂ ਫੜ ਸਕਦੇ। ਇਸ ਲਈ ਸ਼ੁੱਧ ਅਤੇ ਸਪੱਸ਼ਟ ਬੋਲਣ ਲਈ ਆਪਣੀ ਬੋਲੀ ਹੀ ਵਧੀਆ ਰਹਿੰਦੀ ਹੈ। ਕਿਸੇ ਦੇਸ਼ ਦੇ ਜੀਵਨ ਨੂੰ ਉੱਥੋਂ ਦਾ ਸਾਹਿਤ ਉੱਥੋਂ ਦੀ ਬੋਲੀ ਵਿੱਚ ਹੀ ਚੰਗੀ ਤਰ੍ਹਾਂ ਪ੍ਰਗਟ ਕਰ ਸਕਦਾ ਹੈ।
ਕਿਸੇ ਦੇਸ਼ ਦੀ ਮਾਂ ਭਾਸ਼ਾ ਉਸ ਦੇਸ਼ ਦੇ ਵਾਸੀਆਂ ਵਿੱਚ ਪਿਆਰ ਪੈਦਾ ਕਰਦੀ ਹੈ। ਇਸ ਦੇ ਉਲਟ ਦੂਜੇ ਦੇਸ਼ਾਂ ਦੀ ਬੋਲੀ ਨੂੰ ਧਾਰਨ ਕਰਨ ਵਾਲੇ ਦੇਸ਼ ਤੋਂ ਹੀ ਬੇਗਾਨੇ ਹੋ ਜਾਂਦੇ ਹਨ। ਉਹ ਆਪਣੇ ਦੇਸ਼ ਦੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਹਨ। ਉਹ ਵਿਦੇਸ਼ੀ ਸੱਭਿਅਤਾ, ਸੱਭਿਆਚਾਰ, ਹੁਨਰ ਅਤੇ ਸਾਹਿਤ ਨੂੰ ਆਪਣੇ ਦੇਸ਼ ਦੀਆਂ ਵਸਤਾਂ ਤੋਂ ਖਾਸ ਵਿਸ਼ੇਸ਼ਤਾ ਦੇਣ ਲੱਗ ਪੈਂਦੇ ਹਨ। ਇਸ ਕਰਕੇ ਜਦੋਂ ਕੋਈ ਕੌਮ ਇੱਕ ਦੂਜੇ ਦੇਸ਼ ਨੂੰ ਜਿੱਤਦੀ ਹੈ, ਤਾਂ ਸਭ ਤੋਂ ਪਹਿਲਾਂ ਉੱਥੇ ਆਪਣੀ ਮਾਤ ਭਾਸ਼ਾ ਦਾ ਹੀ ਪ੍ਰਚਾਰ ਕਰਦੀ ਹੈ। ਜਿਹੜਾ ਦੇਸ਼ ਸਾਮਰਾਜੀ ਤਾਕਤ ਹੇਠਾਂ ਦਬ ਕੇ ਆਪਣੀ ਮਾਤ ਭਾਸ਼ਾ ਨੂੰ ਛੱਡ ਕੇ ਦੂਜੇ ਦੇਸ਼ ਦੀ ਬੋਲੀ ਅਪਣਾ ਲੈਂਦਾ ਹੈ, ਉਹ ਗੁਲਾਮੀ ਦੀਆਂ ਬੇੜੀਆਂ ਵਿੱਚ ਤਾਂ ਪੱਕਾ ਹੀ ਜਕੜਿਆ ਜਾਂਦਾ ਹੈ। ਆਪਣੀ ਮਾਂ ਬੋਲੀ ਵਿੱਚ ਹੀ ਬੋਲਣ, ਲਿਖਣ ਅਤੇ ਸੋਚਣ ਨਾਲ ਹੀ ਦਿਮਾਗ ਦਾ ਵਿਕਾਸ ਹੋ ਸਕਦਾ ਹੈ। ਸ਼ੇਕਸਪੀਅਰ, ਗਾਟੇ, ਡਾਂਟੇ ਅਤੇ ਰਬਿੰਦਰਨਾਥ ਟੈਗੋਰ ਆਪਣੀ ਮਾਤ ਭਾਸ਼ਾ ਕਰਕੇ ਮਹਾਨ ਲੇਖਕ ਬਣੇ, ਕਿਉਂਕਿ ਉਹਨਾਂ ਆਪਣੀ ਮਾਂ ਬੋਲੀ ਨੂੰ ਅਪਣਾਇਆ। ਵਿਗਿਆਨਿਕ, ਦਾਰਸ਼ਨਿਕ ਅਤੇ ਧਾਰਮਿਕ ਵਿਕਾਸ ਤਾਂ ਹੀ ਸੰਭਵ ਹੈ ਜੇ ਉਹ ਆਪਣੀ ਬੋਲੀ ਨੂੰ ਹੀ ਸਾਧਨ ਬਣਾਇਆ ਜਾਏ। ਨੋਬਲ ਪੁਰਸਕਾਰ ਵਿਜੇਤਾ ਟੈਗੋਰ ਅਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ ਨੌਜਵਾਨਾਂ ਨੂੰ ਆਪਣੀ ਮਾਂ ਬੋਲੀ ਵਿੱਚ ਸਾਹਿਤ ਰਚਣ ਦੀ ਪ੍ਰੇਰਨਾ ਦਿੱਤੀ ਹੈ। ਅਤੇ ਬੱਚਿਓ, ਇਸ ਲੇਖ ਵਿੱਚ ਕੁਝ ਮਤਲਬ ਵਿਆਕਰਨਕ ਮਤਲਬ ਗਲਤੀਆਂ ਨੇ ਅਤੇ ਉਸ ਲਈ ਮੈਂ ਤੁਹਾਨੂੰ ਮਾਫੀ ਚਾਹੁੰਦੀ ਹਾਂ, ਕਿਉਂਕਿ ਉਹ ਕਈ ਵਾਰ ਟਾਈਪਿੰਗ ਵਿੱਚ ਹੋ ਜਾਂਦਾ ਇਹ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਮਾਤ ਭਾਸ਼ਾ ਦੀ ਮਹੱਤਤਾ, ਅਤੇ ਆਸ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ ਤੁਹਾਨੂੰ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।